ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਲਓ ਜੀ, ਹੁਣ ਅਸੀਂ ਸਟਾਰਟ ਕਰਨ ਲੱਗੇ ਹਾਂ ਅੱਜ ਦੀ ਜਿਹੜੀ ਨਵੀਂ ਵੀਡੀਓ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਪਿਓਰ ਮਸਲੀਨ ਸਿਲਕ ਦੇ ਸੂਟ। ਬੜੇ ਪਿਆਰੇ ਜਿਹੇ ਸੂਟ ਰਹਿਣਗੇ, ਪ੍ਰਿੰਟ ਵੀ ਬੜਾ ਪਿਆਰਾ ਰਹੂਗਾ। ਇਹ ਜਿਹੜੀ ਸੂਟ ਹੈ ਜੀ, ਇਹ ਪਿਓਰ ਮਸਲੀਨ ਸਿਲਕ ਸੂਟ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ ਤੇ ਬਿਲਕੁਲ ਸੌਫਟ ਸੂਟ ਹੈ, ਬਿਲਕੁਲ ਫਾਈਨ ਸਟਾਫ ਹੈ। AK TEX ਦਾ ਰਹੂਗਾ, ਤੁਸੀਂ ਟੈਗ ਲੱਗਿਆ ਤੁਹਾਨੂੰ ਦਿਖਾ ਸਕਦੇ ਆ। AK TEX ਦਾ ਮਸਲੀਨ ਸਿਲਕ ਰਹੂਗੀ, ਠੀਕ ਹੈ ਜੀ। ਇਹਦੇ ਉੱਪਰ ਤੁਹਾਨੂੰ ਲਿਖਿਆ ਵੀ ਅਸੀਂ ਦਿਖਾ ਸਕਦੇ ਆ। AK TEX ਦੀ ਮਸਲੀਨ ਸਿਲਕ ਰਹੂਗੀ। ਸਟਾਫ ਇੰਨਾ ਸੌਫਟ ਹੈ ਕਿ ਅਸੀਂ ਇਹਨੂੰ ਸਮਰ ਦੇ ਵਿੱਚ ਵੀ ਅਸੀਂ ਇਹਨੂੰ ਵੇਅਰ ਕਰ ਸਕਦੇ ਹਾਂ। ਦੇਖੋ ਜੀ, ਤੁਸੀਂ ਲਿਖਿਆ ਦੇਖ ਸਕਦੇ ਹੋ ਮਸਲੀਨ ਸਿਲਕ, ਠੀਕ ਹੈ ਜੀ। ਮਸਲੀਨ ਸਿਲਕ ਤੁਸੀਂ ਲਿਖਿਆ ਦੇਖ ਸਕਦੇ ਹੋ, AK TEX ਦਾ ਰਹੂਗੀ ਜੀ। ਇਹ ਇੰਨਾ ਸੌਫਟ ਸਟਾਫ ਹੈ ਕਿ ਅਸੀਂ ਇਹ ਗਰਮੀ ਦੇ ਵਿੱਚ ਵੀ ਇਸ ਨੂੰ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਵਾਲਾ ਜਿਹੜਾ ਮਸਲੀਨ ਸਟਾਫ ਹੈ, ਇਹ ਗਰਮੀ ਦੇ ਵਿੱਚ ਵੀ ਵੇਅਰ ਕਰਨ ਵਾਲਾ ਸਟਾਫ ਹੈ, ਬਹੁਤ ਜ਼ਿਆਦਾ ਸੌਫਟ ਹੈ। ਤਾਂ ਅਸੀਂ ਇਹਦੀ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ 950 ਰੁਪਏ। ਇਸ ਸੂਟ ਦੀ ਪ੍ਰਾਈਸ ਰਹੂਗੀ 950 ਰੁਪਏ, ਕਿਉਂਕਿ ਜਿਹੜੀ ਇਹ ਮਸਲੀਨ ਹੈ ਬਿਲਕੁਲ ਸੌਫਟ ਵਾਲੀ ਹੈ, ਪਿਓਰ ਵਾਲੀ ਹੈ, ਠੀਕ ਹੈ ਜੀ। ਪਿਓਰ ਵਾਲੀ ਮਸਲੀਨ ਹੈ, ਜਿਹਨੂੰ ਅਸੀਂ ਸਮਰ ਕਲੈਕਸ਼ਨ, ਸਮਰ ਸੀਜ਼ਨ ਦੇ ਵਿੱਚ ਵੀ ਅਸੀਂ ਇਹਨੂੰ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ। ਦੇਖੋ, ਇਹ ਕਲਰ ਵੀ ਬੜਾ ਪਿਆਰਾ ਜਿਹਾ ਤੇ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਆਲ ਓਵਰ ਸੂਟ ਰਹੂਗਾ, ਠੀਕ ਹੈ ਜੀ। ਆਲ ਓਵਰ ਸੂਟ ਰਹੂਗਾ, ਮਸਲੀਨ ਦੇ ਵਿੱਚ ਰਹੂਗਾ। ਉੱਪਰ ਤੁਹਾਨੂੰ ਲਿਖਿਆ ਦਿਖਾ ਸਕਦੇ ਹਾਂ ਅਸੀਂ ਮਸਲੀਨ ਸਿਲਕ, ਠੀਕ ਹੈ ਜੀ। ਮਸਲੀਨ ਸਿਲਕ ਅਸੀਂ ਲਿਖਿਆ ਦਿਖਾ ਸਕਦੇ ਹਾਂ। ਇਹ ਹਾਰਡ ਵਾਲੀ ਮਸਲੀਨ ਨਹੀਂ ਹੈਗੀ, ਰੀਜਨਲ ਮਸਲੀਨ ਹੈ ਜੀ, ਜਿਹਨੂੰ ਅਸੀਂ ਸਮਰ ਸੀਜ਼ਨ ਦੇ ਵਿੱਚ ਵੀ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਵਾਲੀ ਮਸਲੀਨ ਜਿਹੜੀ ਇਹ ਬਣੀ ਹੈ ਸਮਰ ਸੀਜ਼ਨ ਲਈ ਬਣੀ ਹੈ, ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹੂਗੀ 950 ਰੁਪਏ ਰਹੂਗੀ। ਇਹ ਜਿਹੜਾ ਕਲਰ ਹੈ ਗ੍ਰੇ ਕਲਰ ਦਾ ਕਲਰ ਹੈ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਸ ਤੋਂ ਅੱਗੇ ਇੱਕ ਤੁਹਾਨੂੰ ਹੋਰ ਦਿਖਾਵਾਂਗੇ ਜੀ ਕਲਰ। ਇਹ ਤੁਹਾਨੂੰ ਸਿਰਫ ਸ਼ਰਟ ਪੀਸ ਮਿਲੂਗਾ ਜੀ, ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਕਈ ਵਾਰ ਅਸੀਂ ਆਪਣੇ ਪਲੇਨ ਬਾਟਮ ਲਗਾ ਕੇ ਉਹਦੇ ਉੱਪਰ ਅਸੀਂ ਵਰਕ ਵੀ ਕਰਵਾ ਸਕਦੇ ਹਾਂ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਪਿਆਰਾ ਹੈ, ਠੀਕ ਹੈ ਜੀ। ਅਸੀਂ ਤੁਹਾਨੂੰ ਲਿਖਿਆ ਵੀ ਦਿਖਾ ਸਕਦੇ ਹਾਂ ਮਸਲੀਨ ਸਿਲਕ, ਬਿਲਕੁਲ ਓਰੀਜਨਲ ਵਾਲੀ ਮਸਲੀਨ ਹੈ ਜੀ, ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹੂਗੀ 450 ਰੁਪਏ ਰਹੂਗੀ ਸ਼ਰਟ ਦੀ ਜੀ।
450 ਰੁਪਏ ਸ਼ਰਟ ਦੀ ਪ੍ਰਾਈਸ ਰਹੂਗੀ, ਜੇ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ। ਠੀਕ ਹੈ ਜੀ। ਬੜੇ ਪਿਆਰੇ ਪਿਆਰੇ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਪਿਆਰੇ ਪ੍ਰਿੰਟ ਹੈ ਜੀ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਠੀਕ ਹੈ ਜੀ। ਕਈ ਭੈਣਾਂ ਸਾਡੀ ਲੋਕੇਸ਼ਨ ਪੁੱਛ ਰਹੀਆਂ, ਜਿਹੜੀ ਸਾਡੀ ਲੋਕੇਸ਼ਨ ਹੈ ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਸੀ ਇਹ ਵਾਲੀ ਰਹਿਣੀ ਸੀ। ਠੀਕ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਜੇਕਰ ਤੁਹਾਨੂੰ ਪਸੰਦ ਆਈ ਹੋਵੇ। ਧੰਨਵਾਦ ਜੀ।